ਇਨਫਰਾਸਟ੍ਰਕਚਰ ਸਰਕਾਰਾਂ ਨੇ ਤਿਆਰ।
ਸਭ ਤੋਂ ਪਹਿਲਾਂ ਤਾਂ ਮੁੱਦਾ ਜਿਹੜਾ ਕਾਨੂੰਨ ਵਿਵਸਥਾ ਦਾ, ਜਿਹੜਾ ਮੈਂ ਹੁਣ ਜਿਹੜਾ ਘੁੰਮ ਰਿਹਾ, ਮੈਂ ਦੇਖ ਰਿਹਾ, ਕਿਉਂਕਿ ਲੋਕੀ ਇੰਨੇ ਦੁਖੀ ਆ ਚੁੱਕੇ ਆ ਕਿ ਲੁੱਟਾਂ ਖੋਹਾਂ ਘਰਾਂ ਦੇ ਵਿੱਚ, ਗਰੀਬ ਬੰਦਿਆਂ ਦੀ, ਅਮੀਰ ਬੰਦਿਆਂ ਦੀ ਚੋਰੀਆਂ, ਗੈਂਗਸਟਰਵਾਦ ਔਰ ਨਸ਼ਾ। ਜਿਹੜਾ ਅੱਜ ਮੈਂ ਕੀਤਾ ਹੈਗਾ, ਅਸੀਂ ਗਏ ਆ ਕੋਈ ਘਰਾਂ ਦੇ ਵਿੱਚ ਔਰ ਮੇਰੇ ਕੋਲ ਬੱਚਿਆਂ ਨੇ, ਭੈਣਾਂ ਨੇ ਆ ਕੇ ਦੱਸਿਆ, ਕਹਿੰਦੇ ਨਸ਼ਾ ਜਿਹੜਾ ਹੈਗਾ ਪਿਛਲੇ ਅੱਠ ਸਾਲ ਦੇ ਵਿੱਚ, ਸਾਢੇ ਅੱਠ ਸਾਲ, ਤਕਰੀਬਨ ਸੌ ਗੁਣਾ ਵੱਧ ਗਿਆ। ਪਹਿਲੀ ਗੱਲ ਤਾਂ ਉਹਦਾ ਕੰਟਰੋਲ ਆ। ਦੂਜੀ ਗੱਲ ਜਿਹੜੀ ਹੈਗੀ ਹੈ, ਬੜੀ ਵੱਡੀ ਜਿਹੜੀ ਪ੍ਰੋਬਲਮ ਹੈਗੀ ਹੈ, ਉਹ ਇਨਫਰਾਸਟ੍ਰਕਚਰ ਡਿਵੈਲਪਮੈਂਟ ਦੀ ਹੈ। ਜਿਹੜੀ ਇਨਫਰਾਸਟ੍ਰਕਚਰ ਦੇ ਵਿੱਚ ਮੈਂ ਜਿਹੜੀ ਗੱਲ ਕਰਦਾ, ਸੀਵਰੇਜ, ਪਾਣੀ, ਸੜਕਾਂ, ਇਹ ਬਹੁਤ ਵੱਡੀ ਪ੍ਰੋਬਲਮ ਹੈ। ਤੀਜੀ ਜਿਹੜੀ ਗੱਲ ਕਰਦਾ, ਕਿਉਂਕਿ ਸਾਡਾ ਇਲਾਕਾ ਜਿਹੜਾ ਹੈਗਾ ਇਹ ਇੰਡਸਟਰੀ ਨਾਲ ਲਿਆ, ਸਾਰੇ ਇੰਡਸਟਰੀਸਟ ਹੈਗੇ, ਟ੍ਰੇਡਰਸ ਆ ਇੱਥੇ ਔਰ ਥੋੜੇ ਨੌਕਰੀਆਂ ਵਾਲੇ ਆ। ਇੰਡਸਟਰੀ ਦੇ ਮੁੱਦੇ ਜਿਹੜੇ ਆ ਨਾ, ਉਹ ਚੱਕਣੇ ਬਹੁਤ ਜ਼ਰੂਰੀ ਹੈ। ਵਿਧਾਨ ਸਭਾ 'ਚ ਸਪੈਸ਼ਲ ਇਕਨੋਮਿਕ ਜ਼ੋਨ ਜਿਹੜੇ ਹੈਗੇ ਬਣਾਉਣੇ ਬਹੁਤ ਜ਼ਰੂਰੀ ਹੈ ਔਰ ਸਾਰੇ ਦੇ ਸਾਰੇ ਲੁਧਿਆਣੇ ਦੇ ਵੈਸਟ ਦੇ ਰੈਜ਼ੀਡੈਂਟ ਜਿਹੜੇ ਹੈਗੇ ਆ ਨਾ, ਉਹਨਾਂ ਦੀ ਡਿਮਾਂਡ ਹੈ। ਉਸ ਤੋਂ ਇਲਾਵਾ ਜਿਹੜਾ ਚੌਥਾ ਮੁੱਦਾ ਹੈਗਾ ਵਾ, ਉਹ ਮੁੱਦਾ ਤਾਂ ਇਦਾਂ ਦਾ ਹੈਗਾ ਵਾ ਕਿ ਜਿਹੜਾ ਨਾ ਮੇਰੀ ਅੱਖਾਂ ਜਿਹੜੀਆਂ ਖੋਲ੍ਹਤੀਆਂ ਲੋਕਾਂ ਨੇ, ਉਹ ਹੈਗਾ ਸਾਡੇ ਬੁੱਢੇ ਨਾਲੇ ਦਾ। ਬੁੱਢੇ ਦਰਿਆ ਦਰਿਆ ਦੇ ਉੱਤੇ ਜਿੰਨੀ ਸਿਆਸਤ ਹੋ ਰਹੀ ਹੈ, ਉਹਦੀ ਸੋਚ ਵੀ ਨਹੀਂ ਸਕਦੇ। ਬੁੱਢੇ ਦਰਿਆ ਦੀ ਜਿਹੜੀ ਪਾਣੀ ਦੀ ਸੀਪੇਜ ਹੈਗੀ ਹੈ ਕੈਮੀਕਲ ਵਾਟਰ ਦੀ, ਉਹ ਮੈਨੂੰ ਪਤਾ ਲੱਗਿਆ, ਮੈਂ ਗਿਆ ਡੇਢ ਡੇਢ ਕਿਲੋਮੀਟਰ ਤੱਕ ਉਹਦਾ ਪਾਣੀ ਅਗਰ ਜਿਹੜਾ ਸੀਪ ਹੋ ਕੇ ਗਰਾਊਂਡ ਪਾਣੀ ਵਾਟਰ ਅਸੀਂ ਲੈ ਰਹੇ ਹਾਂ, ਉਹ ਕੈਂਸਰ ਦਾ ਬਣਾ ਰਿਹਾ ਸਾਨੂੰ, ਕੈਂਸਰ ਦੇ ਮਤਲਬ ਬਿਮਾਰੀ ਦੇ ਰਿਹਾ। ਔਰ ਬੜੀ ਮੈਨੂੰ ਲਾਹਨਤ ਹੁੰਦੀ ਹੈ ਇਹ ਲੋਕਾਂ ਦੇ ਉੱਤੇ ਜਿਨ੍ਹਾਂ ਨੇ ਕਰੀਬ ਸਾਢੇ ਨੌ ਸੌ ਕੇ ਗਿਆਰਾਂ ਸੌ ਕਰੋੜ ਰੁਪਇਆ ਇਹਨਾਂ ਨੇ ਸਿਰਫ ਬੁੱਢੇ ਨਾਲੇ ਤੇ ਸਿਆਸਤ ਤੇ ਖਾ ਲਿਆ ਤੇ ਲਾਇਆ ਇੱਕ ਰੁਪਈਆ ਵੀ ਨਹੀਂ ਗਿਆ।
ਸੀਚੇਵਾਲ ਦਾ ਕਹਿੰਦੇ ਜੀ ਬਹੁਤ ਜ਼ਿਆਦਾ ਜਿਹੜਾ ਬੁੱਢੇ ਨਾਲੋਂ ਲਿਆ ਕੰਮ ਜਿਹੜਾ ਵਧੀਆ ਕੀਤਾ ਗਿਆ ਵਾ, ਸਾਫ਼ ਪਾਣੀ ਹੋ ਗਿਆ ਵਾ।
ਮੈਂ ਪਹਿਲੇ ਪੰਜਵਾਂ ਇਸ਼ੂ ਦੱਸਦਾ, ਫਿਰ ਆਪਾਂ ਇਸ ਗੱਲ ਤੇ ਆ ਜਾਂਦੇ ਹਾਂ। ਮੈਂ ਸੀਚੇਵਾਲ ਸਾਹਿਬ ਤੇ ਵੀ ਕਰ ਲੈਂਦਾ ਗੱਲ ਆਪਾਂ, ਕਿਉਂਕਿ ਪੰਜ ਇਸ਼ੂ ਮੈਨੂੰ ਪੁੱਛੇ ਗਏ ਹੈਗੇ ਆ। ਪੰਜਵਾਂ ਇਸ਼ੂ ਬਹੁਤ ਵੱਡਾ ਜਿਹੜਾ ਹੈਗਾ ਨਾ, ਉਹ ਸਾਡੀ ਹਵਾ ਦਾ। ਸਾਡੇ ਜਿਹੜੀ ਗ੍ਰੀਨ ਬੈਲਟ ਹੈਗੀਆਂ ਨੇ, ਉਹ ਖਤਮ ਕੀਤੀਆਂ ਜਾ ਰਹੀਆਂ ਔਰ ਜਿਹੜਾ ਲੁਧਿਆਣਾ ਪੱਛਮੀ ਦੇ ਲੋਕਾਂ ਨੂੰ ਇਹ ਪਤਾ ਹੀ ਨਹੀਂਗਾ ਕਿ ਜਿਹੜਾ ਚੌਵੀ ਹਜ਼ਾਰ ਤਿੰਨ ਸੌ ਗਿਆਰਾਂ ਏਕੜ ਦਾ ਸਕੈਮ ਹੋਇਆ, ਅਗਰ ਉਹ ਚੌਵੀ ਹਜ਼ਾਰ ਤਿੰਨ ਸੌ ਗਿਆਰਾਂ ਏਕੜ ਐਕਵਾਇਰ ਹੋ ਗਿਆ ਤਾਂ ਸਾਡੇ ਲੁਧਿਆਣਾ ਪੱਛਮੀ ਸਭ ਤੋਂ ਵੱਧ ਇਫੈਕਟ ਹੋਣਾ, ਕਿਉਂਕਿ ਸਾਡੀ ਹਵਾ ਪਾਣੀ ਉਹ ਘਟ ਜਾਣੀ ਹੈ, ਕਿਉਂਕਿ ਫਲੋਰਾ ਐਂਡ ਫੋਨਾ ਉਹਨੂੰ ਕਹਿੰਦੇ ਆ। ਔਰ ਜੇ ਉਹ ਜ਼ਮੀਨ ਜਿਹੜੀ ਵਾਹੀਯੋਗ ਨਾ ਰਹੀ ਤਾਂ ਸਾਡਾ ਦੁੱਧ ਜਿਹੜਾ ਵਾ ਉਹ ਸੱਠ ਰੁਪਏ ਦੀ ਜਗ੍ਹਾ ਡੇਢ ਸੌ ਰੁਪਏ ਕਿਲੋ ਹੋ ਜਾਣਾ। ਸਾਡੀਆਂ ਦਾਲਾਂ, ਸਾਡੀਆਂ ਸਬਜ਼ੀਆਂ, ਸਾਡਾ ਘਿਓ, ਸਾਡਾ ਦਹੀਂ, ਸਾਡਾ ਮੱਖਣ, ਉਹਦਾ ਕਾਰਨ ਹੈ ਕਿਉਂਕਿ ਜੇ ਉੱਥੇ ਪੱਠੇ ਨਾ ਹੋਏ, ਫੋਡਰ ਜਿਹਨੂੰ ਕਹਿੰਦੇ ਆ, ਪਸ਼ੂਆਂ ਨਾ ਮਿਲਿਆ, ਤਾਂ ਉਹਦਾ ਬੜਾ ਪੰਗਾ ਪੈਣਾ। ਪਸ਼ੂ ਜਿਹੜੇ ਕੀ ਖਾਣਗੇ? ਦੂਰੋਂ ਲਿਆਉਣਾ ਪਊਗਾ ਚਾਰਾ, ਉਹ ਚਾਰਾ ਮਹਿੰਗਾ ਹੋ ਜਾਣਾ। ਫਿਰ ਜਿਹੜੀ ਹਵਾ, ਜਿਹੜੀ ਸਾਡੀ ਅੱਜ ਆਕਸੀਜਨ ਬਣਾਉਂਦੀ ਆ ਬੱਤੀ ਪਿੰਡਾਂ ਦੀ ਜ਼ਮੀਨ ਜਿਹੜੀ ਹੈਗੀ ਆ, ਉਹ ਆਕਸੀਜਨ ਖਤਮ ਹੋ ਜਾਣੀ ਹੈ। ਫਿਰ ਉਸ ਤੋਂ ਇਲਾਵਾ ਜਿਹੜਾ ਬਹੁਤ ਵੱਡਾ ਕਾਰਨ ਆ, ਉਹ ਜਿਹੜਾ ਸਬਜ਼ੀਆਂ ਬੀਜਦੇ ਹਾਂ ਅਸੀਂ, ਉਹ ਸਬਜ਼ੀਆਂ ਨਹੀਂ ਉਗਣੀਆਂ। ਸੋ ਇਹ ਜਿਹੜੇ ਪੰਜ ਮੁੱਦੇ ਜਿਹੜੇ ਹੈਗੇ ਆ, ਇਹ ਪਹਿਲ ਦੇ ਆਧਾਰ ਤੇ ਇਹਨਾਂ ਦਾ ਆਪਣਾ ਕੀਤਾ ਜਾਊਗਾ। ਇਸ ਤੋਂ ਇਲਾਵਾ ਹੁਣ ਤੁਹਾਨੂੰ ਮੈਂ ਦੋ ਮੁੱਦੇ ਹੋਰ ਦਿੰਦਾ, ਜਿਹੜੇ ਮੁੱਦਿਆਂ ਬਾਰੇ ਕੋਈ ਸੋਚਦਾ ਹੀ ਨਹੀਂਗਾ। ਉਹ ਬਹੁਤ ਵੱਡਾ ਮੁੱਦਾ ਹੈਗਾ ਵਾ ਐਜੂਕੇਸ਼ਨ ਦਾ। ਜਿਹੜੀ ਐਜੂਕੇਸ਼ਨ ਪਾਲਿਸੀ ਕਰਕੇ ਸਾਡੇ ਸਕੂਲਾਂ ਦੇ ਵਿੱਚ, ਵੈਸਟ ਦੇ ਵਿੱਚ ਤਰੇਹਠ ਸਕੂਲਾਂ ਦੇ ਵਾਟਰ ਸੈਂਪਲ ਫੇਲ ਹੋ ਗਏ ਆ। ਇਸੇ ਕਰਕੇ ਹੀ ਸਾਡੀ ਐਜੂਕੇਸ਼ਨ ਦਾ ਮਿਆਰ ਬਹੁਤ ਡਿੱਗ ਰਿਹਾ। ਇਹਦੇ ਨਾਲ ਨਾਲ ਜਿਹੜੀ, ਕਿਉਂਕਿ ਅੱਸੀ ਪਰਸੈਂਟ ਜਿਹੜੇ ਸਕੂਲਾਂ 'ਚ ਪ੍ਰਿੰਸੀਪਲ ਨਹੀਂ ਹੈਗੇ, ਐਜੂਕੇਸ਼ਨ ਦੇ ਟੀਚਰਸ ਨਹੀਂ ਹੈਗੇ, ਪੀਟੀਟੀ ਟੀਚਰਸ, ਈਟੀਟੀ ਟੀਚਰਸ ਸਭ ਦਾ ਘਾਟਾ ਵਾ, ਸਬਜੈਕਟ ਟੀਚਰਸ ਘੱਟ ਹੈ। ਫਿਰ ਹੈਲਥ, ਹੈਲਥ ਦੇ ਉੱਤੇ ਇੱਦਾਂ ਦਾ ਇਸ਼ੂ ਆ ਸਾਡੇ, ਜਿਹਨੇ ਪਹਿਲੇ ਇਹਨਾਂ ਨੇ ਆ ਕਲੀਨਿਕ ਬਣਾਏ ਔਰ ਅੱਜ ਦੇਖੋ ਕਲੀਨਿਕ ਦਾ ਸਕੈਮ ਹੋਇਆ, ਬਹੁਤ ਵੱਡਾ ਸਕੈਮ ਹੈ। ਪੈਰਾਸੀਟਾਮੋਲ ਦੀ ਗੋਲੀ ਜਿਹੜੀ ਹੈਗੀ ਹੈ, ਉਹ ਦੇ ਦੇ ਕੇ ਲੋਕਾਂ ਨੂੰ ਤੇ ਬਿਲਿੰਗ ਕਰਦੇ ਰਹੇ ਮਹਿੰਗੀਆਂ ਮਹਿੰਗੀਆਂ ਗੋਲੀਆਂ ਦੀ। ਪੱਚੀ ਪੈਸੇ ਦਾ ਜਿਹੜਾ ਪੱਤਾ ਮਿਲਦਾ ਇਹਨਾਂ ਨੂੰ, ਕੈਰੀ ਕਰਦਾ ਉਹਨੂੰ ਦੋ ਦੋ ਸੌ ਰੁਪਏ 'ਚ ਇਹਨਾਂ ਨੇ ਦਿਖਾ ਕੇ ਲੁੱਟਿਆ ਹੋਇਆ ਵਾ। ਇਹ ਜਿਹੜਾ ਸਕੈਮ ਹੈ, ਹੁਣ ਉਹਦੇ ਕਰਕੇ ਕੀ ਹੋਇਆ, ਜਿਹੜੇ ਸਾਡੇ ਸਿਵਲ ਹਸਪੀਟਲ ਡਾਕਟਰਸ ਹੈਗੇ ਆ, ਤੁਸੀਂ ਦੇਖੋ ਸਿਵਲ ਹਸਪੀਟਲ ਡਾਕਟਰ ਜਿਹੜੇ ਆਪਣੀਆਂ ਨੌਕਰੀਆਂ ਛੱਡ ਕੇ ਪੀਸੀਐਮ ਵਿੱਚ ਗਏ ਆ। ਕਿਉਂ ਜਾ ਰਹੇ ਆ? ਕਿਉਂਕਿ ਸਰਕਾਰ ਦੀਆਂ ਪਾਲਿਸੀਆਂ ਗਲਤ ਆ। ਸੋ ਪੰਜਾਂ ਤੋਂ ਇਲਾਵਾ ਇਹ ਦੋ ਸੌ ਮੁੱਦੇ ਮੇਰੇ ਬਹੁਤ ਜ਼ਰੂਰੀ ਹੈ।
ਸਿਟੀ ਸੈਂਟਰ ਬਾਰੇ ਤੁਹਾਡਾ ਕੀ ਕਹਿਣਾ?
ਦੇਖੋ, ਸਿਟੀ ਸੈਂਟਰ ਦਾ ਪ੍ਰੋਜੈਕਟ ਜਿਹੜਾ ਨਾ, ਇਹਨੂੰ ਚਲਾਉਣਾ ਬਹੁਤ ਜ਼ਰੂਰੀ ਹੈ, ਲੇਕਿਨ ਅੱਜ ਸਰਕਾਰਾਂ ਨੇ ਅਣਗਹਿਲੀ ਕਰਕੇ, ਕਿਉਂਕਿ ਇਸ ਸਿਟੀ ਸੈਂਟਰ ਦਾ ਜਿਹੜਾ ਸਟੇ ਆਰਡਰ ਹੈਗਾ ਉਹ ਵਕੇਟ ਹੋ ਚੁੱਕਿਆ। ਹੁਣ ਜਿਹੜਾ ਉਹਦਾ ਕਾਨੂੰਨ ਦੇ ਆਰਬਿਟ੍ਰੇਸ਼ਨ 'ਚ ਮੈਟਰ ਪਿਆ ਹੋਇਆ ਵਾ। ਆਰਬਿਟ੍ਰੇਸ਼ਨ 'ਚ ਕੋਈ ਇੱਦਾਂ ਦਾ ਰੂਲ ਨਹੀਂ ਹੈਗਾ ਕਿ ਉਹ ਸਿਟੀ ਸੈਂਟਰ ਦੁਆਰਾ ਡਿਵੈਲਪ ਨਾ ਕੀਤਾ ਜਾ ਸਕੇ। ਆਹ ਜਿਹੜਾ ਮੁੱਦਾ ਹੈਗਾ, ਕਿਉਂ ਕਾਨੂੰਨ ਦੇ ਨਾਲ ਹੈਗਾ, ਕੋਰਟ ਦੇ ਨਾਲ ਰਿਲੇਟਡ ਆ। ਆਪਾਂ ਉਹਦੇ ਕੋਰਟ ਦੇ ਵਿੱਚ ਇੱਕ ਸੈਕਸ਼ਨ ਨੌਂ ਦੀ ਪਟੀਸ਼ਨ ਹੁੰਦੀ ਹੈ, ਪਟੀਸ਼ਨ ਪਾ ਕੇ ਸਪੈਸ਼ਲ ਆਰਡਰ ਲਵਾਂਗੇ। ਆਰਡਰ ਲੈ ਕੇ ਸਿਟੀ ਸੈਂਟਰ ਦਾ ਜਿਹੜਾ ਹੈਗਾ, ਕਿਉਂਕਿ ਸਿਟੀ ਸੈਂਟਰ ਕਰਪਸ਼ਨ ਦਾ, ਕ੍ਰਾਈਮ ਦਾ ਔਰ ਇਸ ਤੋਂ ਇਲਾਵਾ ਚਿੱਟੇ ਦਾ ਡੈਨ ਬਣ ਚੁੱਕਾ। ਉਸ ਇਲਾਕੇ ਨੂੰ ਸਫਾਈ ਕਰਨੀ ਬਹੁਤ ਜ਼ਰੂਰੀ ਹੈ ਔਰ ਉਹ ਇਲਾਕਾ ਤਾਂ ਹੀ ਸਾਫ਼ ਹੋਊਗਾ ਜੇ ਉਹ ਪ੍ਰੋਜੈਕਟ ਦਾ ਹੀ ਰਿਵਾਈਵਲ ਕਰਾਂਗੇ। ਉਹ ਲੁਧਿਆਣੇ ਦਾ ਇੱਕ ਐਡਾ ਵੱਡਾ ਪ੍ਰੋਜੈਕਟ ਹੈ, ਉਹ ਰਿਵਾਈਵਲ ਤੋਂ ਬਾਅਦ ਲੁਧਿਆਣੇ ਦੀ ਇਕਨੋਮੀ ਮੈਂ ਦੱਸ ਦਿੰਦਾ ਸੌ ਗੁਣਾ ਵੱਧ ਜਾਣੀ ਹੈ।
ਧੰਨਵਾਦ ਤੁਹਾਡਾ ਤੁਹਾਡਾ ਕੋਈ ਸਵਾਲ?
ਹੁਣ ਜਿਹੜੀ ਗੱਲ ਤੁਸੀਂ ਸੀਚੇਵਾਲ ਸਾਹਿਬ ਦੀ ਕੀਤੀ ਸੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸੀਚੇਵਾਲ ਸਾਹਿਬ ਨਾਲ ਜਿਹੜੇ ਆਪਾਂ ਹੁਣ ਕਈ ਸੌ ਕਰੋੜ ਲੱਗੇ ਬੁੱਢਾ ਨਾਲਾ ਸਾਫ਼ ਹੁੰਦੇ। ਸੀਚੇਵਾਲ ਸਾਹਿਬ ਜਿੱਥੋਂ ਦਰਿਆ ਚੋਂ ਪਾਣੀ ਆਉਂਦਾ, ਉੱਥੇ ਨਹਾ ਕੇ ਦਿਖਾਈ ਜਾਂਦੇ ਆ। ਸੀਚੇਵਾਲ ਸਾਹਿਬ ਨੂੰ ਮੈਂ ਚੈਲੰਜ ਕਰਦਾ ਕਿ ਸੀਚੇਵਾਲ ਸਾਹਿਬ, ਜਿੱਦਾਂ ਦਾ ਤੇ ਜਿੱਥੋਂ ਦਾ ਪਾਣੀ ਗੰਦਾ ਹੋਇਆ, ਗੰਦੇ ਖਰਾਬ ਹੋਇਆ, ਉਹ ਤੋਂ ਅੱਗੇ ਆ ਕੇ ਨਹਾ ਕੇ ਦਿਖਾਓ ਤੇ ਮੈਨੂੰ ਦਿਖਾਓ ਉਸ ਕਿਸ਼ਤੀ ਚਲਾ ਕੇ ਤੇ ਮੈਨੂੰ ਦਿਖਾਓ ਪਾਣੀ ਸਾਫ਼ ਹੈ, ਪੀ ਕੇ ਦਿਖਾਓ ਮੈਨੂੰ। ਜੇ ਉਹ ਇੱਕ ਗਲਾਸ ਪਾਣੀ ਵੀ ਆ ਕੇ ਹੈਬੋਵਾਲ ਦਾ ਪੀ ਜਾਣ ਤੇ ਦੋ ਕਦਮ ਅੰਦਰ ਰੱਖ ਜਾਣ, ਦਲਦਲ ਆ ਥੱਲੇ, ਮੈਂ ਗਰੰਟੀ ਕਰ ਦਿੰਦਾ, ਹੱਡੀਆਂ ਬਾਹਰ ਆਉਣਗੀਆਂ, ਮਾਸ ਬਾਹਰ ਨਹੀਂ ਆਊਗਾ। ਡਰਾਮੇਬਾਜ਼ੀ ਬੰਦ ਕਰੋ, ਸਿਆਸਤ ਕਰਨੀ ਬੰਦ ਕਰੋ, ਕੰਮ ਕਰਕੇ ਦਿਖਾਓ। ਗਿਆਰਾਂ ਸੌ ਕਰੋੜ ਖਰਚਦਾ, ਮੈਂ ਦੱਸਦਾ ਵਿਜ਼ਨ ਕੀ ਹੁੰਦਾ। ਤਿੰਨ ਸੌ ਕਰੋੜ ਰੁਪਇਆ ਦੋ ਐਸਟੀਪੀ ਪਲਾਂਟਾਂ ਵਾਸਤੇ ਚਾਹੀਦਾ ਵਿਦ ਜ਼ਮੀਨ। ਸਾਢੇ ਚਾਰ ਸੌ ਕਰੋੜ ਛੋਟਾ ਸਤਿਕਾਰ ਕਰੀਦਾ। ਇਹ ਵੋਟਾਂ ਮੰਨਦੇ ਆ। ਜਦੋਂ ਤੁਹਾਨੂੰ ਵੋਟਾਂ ਖਰੀਦਣੀਆਂ ਪੈ ਜਾਣ, ਸਾਨੂੰ ਬੰਦੇ ਖਰੀਦਣੇ ਪੈਣ, it means ਉਹਨਾਂ ਦਾ ਆਧਾਰ ਖਤਮ ਹੋ ਗਿਆ, ਪਿਆਰ ਨਹੀਂ ਹੈਗਾ। ਸ਼੍ਰੋਮਣੀ ਅਕਾਲੀ ਦਲ ਦਾ, ਬਾਦਲ ਸਾਹਿਬ ਦਾ, ਮੇਰਾ ਆਪਣਾ ਪਰਸਨਲ ਸਾਰਿਆਂ ਨਾਲ ਪਿਆਰ ਆ। ਸੋ ਪਿਆਰ ਜਿਹੜਾ ਉਹੀ ਪਰਿਵਾਰ ਹੁੰਦਾ ਤੇ ਪਰਿਵਾਰ ਨਾਲ ਹੀ ਪਿਆਰ ਹੁੰਦਾ। ਤੇ ਇਸ ਕਰਕੇ ਆ ਜਿਹੜਾ ਪਿਆਰ ਔਰ ਜਿਹੜੀਆਂ ਮੈਨੂੰ ਮਤਲਬ ਗੁੱਡ ਵਿਸ਼ਿਜ਼ ਤੇ ਜਿਹੜੀਆਂ ਮੈਨੂੰ ਅਸੀਸਾਂ ਦੇਣ ਵਾਸਤੇ ਸਾਰੇ ਆਏ ਆ ਨਾ, ਮੈਂ ਇਹਨਾਂ ਦਾ ਰਿਣੀ ਆ ਤੇ ਬਹੁਤ ਬਹੁਤ ਧੰਨਵਾਦ ਕਰਦਾ। ਹੱਥ ਜੋੜ ਕੇ ਮਾਫੀ ਮੰਗਦਾ ਕਿ ਮੈਂ ਇੱਕ ਘੰਟਾ ਤਕਰੀਬਨ ਲੇਟ ਹੋਇਆ, ਔਰ ਲੇਟ ਹੋਣ ਦਾ ਕਾਰਨ ਮੈਂ ਨਹੀਂ ਸੀਗਾ, ਸਾਡੇ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਦੇ ਜਿਹੜੇ ਮੰਤਰੀ ਆਏ ਹੋਏ ਨੇ, ਜਿਨ੍ਹਾਂ ਸੜਕਾਂ ਘੇਰੀਆਂ ਨੇ, ਉਹ ਸੀਗੇ। ਚਲੋ ਫਿਰ ਵੀ ਮੈਂ ਉਹਨਾਂ ਵੱਲੋਂ ਵੀ ਮਾਫੀ ਮੰਗਦਾ ਕਿ ਗਲਤੀਆਂ ਉਹ ਕਰਦੇ ਆ, ਪਰ ਭੁਗਤਣਾ ਤਾਂ ਪੰਜਾਬੀਆਂ ਨੂੰ ਪੈਂਦਾ। ਉਹਨਾਂ ਵੱਲੋਂ ਵੀ ਮੈਂ ਮਾਫੀ ਮੰਗ ਲੈਂਦਾ, ਆਪਣੇ ਜਿਹੜੇ ਸਾਡੇ ਜਿਹੜਾ ਪਰਿਵਾਰ ਹੈ ਉਹਨਾਂ ਛੋਟੇ ਵੱਡਿਆਂ ਤੋਂ ਮਾਫੀ ਮੰਗਦਾ।
ਹਾਂਜੀ ਸਰ ਜੀ, ਕੀ ਨਾਮ ਹੈ ਜੀ? ਅੱਜ ਮੀਟਿੰਗ ਕਿੱਥੇ ਹੋ ਰਹੀ ਹੈ?
ਇਹ ਡੀ ਬਲਾਕ ਭਾਈ ਰਣਧੀਰ ਸਿੰਘ ਨਗਰ।
ਸਰ, ਅੱਜ ਬਕਾਓ ਕਾਰੋਬਾਰ ਜੀ ਆਏ ਨੇ।
ਹਾਂਜੀ, ਉਹਨਾਂ ਦਾ ਜੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਸਾਡੇ ਕੋਲ ਸਮਾਂ ਕੱਢ ਕੇ ਆਏ। ਬਹੁਤ ਵਧੀਆ ਸ਼ਖਸੀਅਤ ਨੇ ਤੇ ਉਮੀਦ ਕਰਦੇ ਹਾਂ ਤੇ ਵੱਡੇ ਫਰਕ ਨਾਲ ਜਿੱਤਣਗੇ।
ਕਿਹੜੇ ਸਰ?